ਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਵਿਖਾਵਾਂਗੇ, ਤੋਕੜਾਂ ਗੱਬਣਾਂ ਤੇ ਇੱਕ ਤਾਜੀ ਸੂਈ ਆ। ਤੇ ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਵਧੀਆ, ਚੜ੍ਹਦੀ ਕਲਾ ਜੀ।
ਹੋਰ ਠੀਕ ਠਾਕ ਪਰਿਵਾਰ?
ਬਸ ਵਧੀਆ ਫੌਜੀ ਸਾਹਿਬ।
ਚੜ੍ਹਦੀ ਕਲਾ ਜੀ।
ਹਾਂਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਲਿਆਂਦਾ ਹਰ ਨਗੀਨਾ ਅੱਜ?
ਹਾਂਜੀ ਭਾਜੀ, ਨਗੀਨਾ ਵੇਖ ਲਓ ਤੁਸੀਂ ਆਪ ਹੀ ਵਿਖਾਓ ਅੱਜ ਵੀਰਾਂ ਨੂੰ।
ਠੀਕ ਹੈ ਠੀਕ ਹੈ। ਇਹ ਕਿੱਥੋਂ ਪੁੱਟਿਆ ਫਿਰ?
ਇਹ ਵੀਰ ਜੀ ਸਰਸੋਂ ਲਿਆਂਦੀਆਂ ਸੀ ਝੋਟੀਆਂ।
ਅੱਛਾ ਜੀ।
ਹਾਂ, ਆਪਣੇ ਕੋਲ ਰਿਸ਼ਤੇਦਾਰ ਸੀ, ਉਹਨਾਂ ਨੇ ਲਿਆਂਦੀਆਂ ਇਹ।
ਹਾਂਜੀ। ਠੀਕ ਹੈ ਠੀਕ ਹੈ ਜੀ।
ਉਹਨਾਂ ਦਾ ਇਸ ਤਰ੍ਹਾਂ ਮੰਨ ਲਓ ਵੀ ਪ੍ਰੋਗਰਾਮ ਕੋਈ ਬਣ ਗਿਆ ਬਾਹਰ ਬੂਰ ਦਾ, ਤੇ ਉਹਨਾਂ ਨੇ ਫਿਰ ਕੱਲ ਜੋੜਾ ਹੀ ਝੋਟੀਆਂ ਦਾ ਜੋੜਾ ਹੀ ਦੇ ਦਿੱਤਾ।
ਅੱਛਾ ਅੱਛਾ। ਠੀਕ ਹੈ ਠੀਕ ਹੈ। ਠੀਕ ਹੈ ਜੀ।
ਹਾਂਜੀ, ਇਹ ਝੋਟੀ ਆਈ ਸਰਸੇ ਤੋਂ, ਢਾਈ ਲੱਖ ਦੀ ਵੀਰ ਜੀ ਝੋਟੀ ਆਈ ਹੈ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਆਪਣਾ ਵੱਲੋਂ ਵੀਰ ਜੀ ਨਾਮ ਤੇ ਐਡਰੈਸ ਦੱਸਤਾ ਜੀ ਇੱਕ ਨਾ,
ਵੀਰ ਜੀ ਇਹ ਨਾਮ ਤੇ ਐਡਰੈਸ ਦੱਸਤਾ ਜੀ ਮੈਂ।
ਤੇ ਫੋਨ ਨੰਬਰ ਵੀ ਬੋਲ ਦਿਓ ਫਿਰ।
ਹਾਂਜੀ, ਥੋੜ੍ਹਾ ਜਿਹਾ ਤੁਹਾਨੂੰ ਭੁਲੇਖਾ ਲੱਗ ਗਿਆ ਮੇਰੇ ਹਿਸਾਬ ਨਾਲ ਹਨਾ।
ਤੇ ਕੋਈ ਨਹੀਂ, ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ, ਨਾਮ ਮੇਰਾ ਬਗੀਚਾ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ।
ਠੀਕ ਠੀਕ ਹੈ ਠੀਕ ਹੈ ਜੀ। ਤੇ ਇੱਥੋਂ ਕਰੀਏ ਫਿਰ ਨਗੀਨਾ ਦਿਖਾਈਏ ਪਹਿਲੇ ਨੰਬਰ ਤੇ।
ਹਾਂਜੀ, ਇੱਥੋਂ ਹੀ ਵਿਖਾ ਦਿਓ ਨਗੀਨਾ, ਜੇ ਲਾਸਟ ਤੇ ਖਾਈਏ ਨਗੀਨਾ।
ਤੇ ਮਰਜ਼ੀ ਵੇਖ ਲਓ ਤੁਹਾਡੀ।
ਵੇਖ ਲਓ ਜਿਸ ਤਰ੍ਹਾਂ ਤੁਹਾਡੀ ਮਰਜ਼ੀ ਹੈ। ਚਰਨਜੀਤ ਭਾਜੀ ਕਿੱਦਾਂ ਕਰਨਾ? ਵਿਖਾ ਦਿਓ ਝੋਟੀ, ਵਿਖਾ ਦਿਓ।
ਠੀਕ ਹੈ ਜੀ। ਲਓ ਭਾਜੀ, ਜੈਡ ਬਲੈਕ ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ। ਤੇ ਇਹਦੀ ਦੱਸਿਓ ਜਾਣਕਾਰੀ ਕੀ ਆ ਬਾਈ ਜੀ?
ਵੀਰ ਜੀ ਇਹਦੀ ਜਾਣਕਾਰੀ ਇਦਾਂ ਜੇ ਵੀ ਇਹਦਾ ਰਿਕਾਰਡ ਪਹਿਲੇ ਸੂਏ ਦਾ ਹੀ ਅਠਾਰਾਂ ਕਿਲੋ ਦਾ ਝੋਟੀ ਦਾ ਰਿਕਾਰਡ ਜੀ, ਠੀਕ ਆ।
ਹਾਂਜੀ। ਅੱਛਾ ਜੀ। ਹਾਂਜੀ।
ਤੇ ਹੁਣ ਹੈਗੀ ਜੇ ਚੌਂ ਸਾਢੇ ਚੌਂ ਮਹੀਨਿਆਂ ਦੀ ਗੱਭਣ ਤੇ ਅੱਠ ਨੌ ਕਿਲੋ ਲੀਟਰ ਵਾਲਾ ਦੁੱਧ, ਠੀਕ ਆ।
ਅੱਛਾ ਜੀ। ਠੀਕ ਹੈ ਠੀਕ ਹੈ। ਤੇ ਸੱਜਰ ਦਾ ਕਿੰਨਾ ਕੀ ਫਿਰ?
ਸੱਜਰ ਦਾ ਅਠਾਰਾਂ ਤੋਂ ਪਲੱਸ ਦਾ ਪਹਿਲਾ ਸੂਆ ਹੀ ਰਿਕਾਰਡ ਸੀ ਝੋਟੀ ਦਾ।
ਠੀਕ ਹੈ ਠੀਕ ਹੈ ਜੀ।
ਤੇ ਬਾਕੀ ਕਹਿਣ ਦਾ ਭਾਵ ਹੈ ਵੀ ਤੁਸੀਂ ਆਪ ਹੀ ਬਾਕੀ ਵੇਖ ਲਓ, ਦੱਸਣ ਦੀ ਕੋਈ ਲੋੜ ਹੀ ਨਹੀਂ।
ਠੀਕ ਹੈ ਠੀਕ ਹੈ। ਲਓ ਭਾਜੀ।
ਬਾਕੀ ਮੇਰੀ ਇਹ ਹੱਥ ਜੋੜ ਕੇ ਵੀਰਾਂ ਨੂੰ ਬੇਨਤੀ ਵੀ ਜਿਹੜੇ ਵੀਰ ਨੇ ਝੋਟੀ ਲੈਣੀ ਹੈ ਨਾ ਇਹ ਵਾਲੀ, ਮੈਨੂੰ ਇੰਨਾ ਨਹੀਂ ਪਤਾ ਵੀ ਵੀਡੀਓ ਜੇ ਵੱਡੀ ਜਾਵੇ, ਸਿਆਣੇ ਕਈ ਕਿਸੇ ਵੇਲੇ ਨਿੱਕਾ ਡੰਗਰ ਵੱਡਾ ਜਾਂਦਾ ਏ, ਇੱਥੇ ਆਣ ਕੇ ਝੋਟੀ ਵੇਖ ਕੇ ਤੇ ਫਿਰ ਖੜਨਾ।
ਹਾਂਜੀ। ਹਾਂਜੀ। ਠੀਕ ਹੈ ਠੀਕ ਹੈ ਜੀ।
ਚਰਨਜੀਤ ਭਾਈ ਸਹੀ ਆ ਨਾ?
ਬਿਲਕੁਲ ਬਿਲਕੁਲ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤੇ ਇਹ ਆ ਵੀ ਜੇ ਵੀਰ ਦੇ ਕੋਈ ਵੀਡੀਓ 'ਚ ਮੇਰੇ ਕੋਲ ਲੱਲੂ ਝੋਟੀ ਨਾ ਪਸੰਦ ਆਊ ਤਾਂ ਰੁਪਈਆ ਮੈਂ ਦਸ ਹਜ਼ਾਰ ਨਾਲ ਦਊਂਗਾ।
ਅੱਛਾ ਜੀ।
ਸਹੀ ਆ, ਜੇ ਨਾ ਪਸੰਦ ਆਉਣ ਤੇ ਵੀ।
ਠੀਕ ਹੈ ਠੀਕ ਹੈ। ਨਾ ਪਸੰਦ ਆਉਣ ਤੇ ਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ, ਕੋਈ ਸ਼ੱਕ ਨਹੀਂ ਝੋਟੀ ਦੇ ਵਿੱਚ, ਜੈਡ ਬਲੈਕ ਆ।
ਸਹੀ ਆ ਨਾ ਭਾਜੀ? ਮੈਂ ਮੰਨ ਲਓ ਵੀ ਮੈਨੂੰ ਬਾਈ ਤੇਈ ਸਾਲ ਹੋ ਗਏ ਵਪਾਰ ਕਰਦੇ ਨੂੰ, ਤੇ ਮੈਂ ਝੂਠ ਨਹੀਂ ਬੋਲਣਾ ਵੀ ਮੈਂ ਐਡੀ ਝੋਟੀ ਪਹਿਲੀ ਦੀ ਲਿਆਂਦੀ ਆ।
ਅੱਛਾ ਜੀ। ਠੀਕ ਹੈ ਠੀਕ ਹੈ।
ਚਲੋ ਮਾਲ ਵੱਧ ਤੋਂ ਵੱਧ ਲਿਆਈਦਾ ਸੀ, ਪਰ ਹਾਂ ਚੜ੍ਹਦੇ ਤੋਂ ਚੜ੍ਹਦਾ ਹੁੰਦਾ ਸੀ।
ਨਹੀਂ, ਇਹ ਗੱਲ ਹੈਗੀ ਆ ਵੀ ਚੜ੍ਹਦੇ ਤੇ ਚੜ੍ਹਦਾ ਚਲਾਉਂਦਾ ਮਾਲ। ਹੂੰ।
ਤੇ ਇਹ ਝੋਟੀ ਜਿਹੜੀ ਐਡੀ ਆਪਾਂ ਪਹਿਲੀ ਦੀ ਲਿਆਂਦੀ ਆ, ਤੇ ਝੋਟੀ ਸੁੰਦੀ ਜੇ ਫੇਰ ਦੀਵਾਲੀ ਅੱਸੂ ਦੇ ਮਹੀਨੇ ਸੁੰਦੀ ਜੇ ਝੋਟੀ, ਤੇ ਤੁਸੀਂ ਸਿਆਣੇ ਫੇਰ ਢਾਈ ਤਿੰਨ ਲੱਖ ਦੀ ਝੋਟੀ ਆ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ, ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਚੰਗਾ ਵਾ।
ਹਾਂਜੀ, ਖੋਲ ਕੇ ਪਿੱਦੂ ਵਿਖਾ ਬਾਊ
ਤੇ ਇਸ ਟਾਈਮ ਜਿਹੜੀ ਸਾਢੇ ਚੌਵਾਂ ਮਹੀਨਿਆਂ ਦੀ ਚੈੱਕ ਪਾਸ ਤੇ ਅੱਠ ਨੌ ਲੀਟਰ ਦੁੱਧ ਤਿਆਰ ਆ। ਤੇ ਪੂਛ ਤੱਕ ਹੀ ਜਿਹੜੇ ਵਾਲ ਸਾਰੇ ਕਾਲੇ ਆ।
ਪੂਰੀ ਆਪਾਂ ਸਾਰੀ ਐਂ ਵਿਖਾਉਂਦੇ ਆ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਚੈੱਕ ਤੇ ਸਿੰਗ ਤੋਂ ਵੀ ਬੜਾ ਚੰਗਾ ਲੱਗਾ ਵਾ।
ਹਾਂ
ਪਿਓਰ ਮੋਹਰਾ ਨਸਲ ਦੀ ਝੋਟੀ ਆ ਜੀ, ਕਰੋ ਚੈੱਕ। ਥਣ ਭਾਂਡਾ ਬਹੁਤ ਹੀ ਚੰਗਾ ਤੇ ਪਿੱਠ ਪੁੜਾ ਵੀ ਐਨ ਚੌੜਾ, ਮੰਜਾ ਹੀ ਲੈਂਦਾ ਵਾ। ਐ ਕੀਤਾ ਸ਼ਿੰਗਾਰ ਭਾਜੀ ਹੋਣਾ ਪੂਰਾ, ਫੁਲਕਾਰੀ ਫੁਲਕੂਰੀ।
ਵੀਰ ਜੀ, ਫੁਲਕਾਰੀ ਲਾ ਕੇ ਵਿਖਾਈਏ ਕਿ ਨਹੀਂ?
ਕੋਈ ਗੱਲ ਨਹੀਂ, ਦਿਖਾਓ ਲਾ ਕੇ।
ਲਾ ਦੋ, ਲਾ ਦੋ।
ਮੈਂ ਕਿਹਾ ਵਿਖਾ ਦੇਣਾ। ਵੇਖ ਲਓ ਵੀਰ ਜੀ, ਕੱਦ ਵੇਖ ਲਓ।
ਠੀਕ ਹੈ, ਠੀਕ ਹੈ। ਲਓ ਭਾਜੀ, ਕੱਦ ਕੁੱਦ ਬਹੁਤ ਹੀ ਤਗੜਾ ਵਾ।
ਮੰਨ ਲਓ ਵੀ ਮੇਰਾ ਮੰਨ ਲਓ ਛੇ ਪੰਜ ਫੁੱਟ ਤੇ ਨੌਂ ਇੰਚ ਦੇ ਲਾਗੇ ਕੱਦ ਆ।
ਠੀਕ ਹੈ, ਠੀਕ ਹੈ ਜੀ।
ਵੇਖ ਲਓ ਵੀ ਆਪਣੇ ਮੋਢਿਆਂ ਤੋਂ ਤਾਂ ਜਾ ਕੇ।
ਲਓ ਭਾਜੀ, ਪਿੱਠ ਪੁੜਾ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ, ਚੈੱਕ ਕਰੋ, ਐਨ ਮੰਜਾ ਡਿੰਦਾ ਵਾ, ਬਹੁਤ ਹੀ ਚੌੜਾ ਪਿੱਠ ਪੁੜਾ ਲੱਗਾ ਵਾ।
ਆ ਵੇਖੋ ਵੀਰ ਜੀ, ਇੱਧਰ ਵੇਖੋ,
ਤੇ ਇਹ ਪੂਛ ਤੱਕ ਹੀ ਵਾਲ ਜਿਹੜੇ ਸਾਰੇ ਕਾਲੇ, ਜੈਡ ਬਲੈਕ ਆ ਗਈ ਆ ਪਿਓਰ।
ਖਿਲਾਰ ਕੇ ਦੂਰ ਵੇਖੋ ਭਾਜੀ, ਥੱਲੇ ਮੈਂ ਥੱਲੇ ਮਾਰਿਓ ਕੈਮਰਾ। ਇਹ ਸਵੇਰੇ ਸੱਤ ਵਜੇ ਦੀ ਇਹਦੀ ਚਵਾਈ ਹੋਈ ਕੇ ਆਈ ਜੇ।
ਠੀਕ ਹੈ, ਠੀਕ ਹੈ। ਲਓ ਭਾਜੀ, ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਵਾ ਤੇ ਸੱਜਰਾਂ ਨੂੰ ਪਰੇ ਕਰਨ ਦੀ ਆ ਜੀ। ਤੇ ਸਵੇਰੇ ਸੱਤ ਵਜੇ ਦੀ ਚਵਾਈ
ਲੈ ਆਓ ਫੇਰ, ਲੈ ਆਓ ਇੱਕ ਵਾਰੀ।
ਐਂ ਲਿਆਈ ਵੀਰ ਜੀ, ਫੇਰ ਲੈ।
ਆ।
ਇਹ ਆ ਵੀ ਚਲੋ ਆਪਾਂ ਇਹ ਕਹਿ ਸਕਦੇ ਆ ਵੀ ਕੋਈ ਵੀਰ ਆਪਣੇ ਕੋਲ ਲੈ ਜੂ ਤੇ ਹਿਸਾਬ ਨਾਲ ਛੇ ਮਹੀਨਿਆਂ ਚ ਢਾਈ ਤਿੰਨ ਲੱਖ ਰੁਪਈਆ ਲਾ ਦੂ ਨਾਲ।
ਹਾਂਜੀ, ਠੀਕ ਹੈ, ਠੀਕ ਹੈ, ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ।
ਸਹੀ ਆ ਕਿ ਨਹੀਂ? ਹਾਂਜੀ,
ਲਓ ਭਾਜੀ, ਬਹੁਤ ਹੀ ਜ਼ਿਆਦਾ ਜੰਮੀ ਪਲੀ ਆ
ਹਾਂ ਲੈ।
ਵੇਖੋ ਪੁੱਠਾ
ਤੇ ਮਿਲਕ ਰਿਕਾਰਡ ਵੀ ਚੰਗਾ ਵਾ ਸੱਜਰ ਦਾ, ਅਠਾਰਾਂ ਲੀਟਰ ਜਿਹੜਾ ਪਹਿਲੇ ਸੂਏ ਨੇ ਭਰਿਆ ਵਾ ਤੇ ਦੂਜੇ।
ਪਿਓਰ ਮਰਾਹ ਨਸਲ ਦੀ ਵੀਰ ਜੀ ਝੋਟੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਦੂਜੇ ਸੂਏ ਨੂੰ ਗਾਂ ਗੱਭਣ, ਸਾਢੇ ਚੌਵਾਂ ਮਹੀਨੇ ਦੀ ਚੈੱਕ ਪਾਸ ਤੇ ਅੱਠ ਤੋਂ ਨੌ ਲਈ।
ਹਾਂਜੀ, ਹਿਸਾਬ ਨਾਲ ਬੰਦਿਆਂ ਵਾਲਾ ਭਾਜੀ ਇਹਦਾ ਹਿਸਾਬ ਜੇ ਕਿ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਹੈ ਵੀ ਸ਼ਾਂਤ ਸੁਭਾਅ ਦੀ ਆ, ਜਿੱਥੇ ਮਰਜ਼ੀ ਖਿਲਾਰ ਦੋ ਤੇ ਜਿੱਥੇ ਮਰਜ਼ੀ।
ਆ ਵੇਖੋ, ਆ ਵੇਖੋ, ਅੱਜ ਤਰ੍ਹਾਂ ਮਰਜ਼ੀ ਮੂੰਹ ਚ ਉਂਗਲਾਂ ਪਾਈ ਜਾਓ, ਬੜੀ ਖੁਸ਼ ਹੁੰਦੀ ਆ ਵਿਚਾਰੀ।
ਠੀਕ ਹੈ, ਠੀਕ ਹੈ। ਅੱਛਾ ਜੀ,
ਹਾਂਜੀ, ਆ ਵੇਖੋ, ਆ ਨਸਲ ਦਾ ਵੇਖੋ ਭਾਜੀ, ਭਾਵੇਂ ਇਹਦੇ ਥੱਲਿਓਂ ਦੀ ਬੱਚੇ ਲੰਘਾ ਦਿਓ, ਐਡੀ ਠੰਡੀ ਸੀਲ ਝੋਟੀ ਵੇਖੋ।
ਇਹ ਨਸਲ ਦਾ ਹੀ ਫਿਰ ਕੇ ਮੁੱਲ ਆ ਕੇ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰੋ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਜਿੱਥੇ ਮਰਜ਼ੀ ਖਿਲਾ ਕੇ ਚੋ ਸਕਦੇ ਤੁਸੀਂ।
ਹਾਂਜੀ, ਛੇ ਦੰਦ ਜੇ ਜੀ।
ਛੇ ਦੰਦ ਮੂੰਹ।
ਹਾਂ, ਛੇ ਦੰਦ।
ਠੀਕ ਹੈ, ਠੀਕ ਹੈ ਜੀ।
ਹਾਂ, ਚਲੋ ਲਿਆਓ ਤੇ ਵੀਰ।
ਲੈ ਜਾਓ ਬਾਈ ਜੀ। ਤੇ ਕਰੋ ਬਾਈ ਜੀ ਫੇਸ ਕੁਆਲਿਟੀ ਚੈੱਕ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ, ਪਿਓਰ ਮੋਹਰਾ ਨਸਲ ਦੀ ਆ ਗਈ ਝੋਟੀ।
ਭਾਜੀ ਇਹ ਹਿਸਾਬ ਲਾ ਲਓ ਵੀ ਇਹ ਹਾਥੀ ਦੇ ਨਾਲ ਉੱਤੋਂ ਲੱਗਦੀ।
ਅੱਛਾ ਜੀ, ਠੀਕ ਆ, ਠੀਕ ਆ।
ਹਾਂ, ਐਂ ਪਛਾਣ ਹੀ ਹਾਥੀ।
ਤੇ ਪਿੱਠ ਪੂੜਾ ਵੀ ਬਹੁਤ ਤਗੜਾ ਚੌੜਾ ਲੱਗਾ ਨਾ।
ਹਾਂਜੀ ਹਾਂਜੀ
ਕਰੋ ਜੀ ਚੈੱਕ, ਐਨ ਮੰਜਾ ਡੈਂਦਾ ਕਿ ਨਹੀਂ, ਕਰੋ ਚੈੱਕ। ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਹਾਂ, ਥਣ ਵੀਰ ਜੀ ਵਿਖਾਇਓ ਮਾੜਾ ਜਿਹਾ।
ਲੋ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗਿਆ ਤੇ ਮਿਲਕ ਵੈਨ ਜੀ ਬਹੁਤ ਚੰਗੀ ਲੱਗੀ ਆ।
ਹਾਂਜੀ
ਤੇ ਇਹਦਾ ਕੀ ਮੁੱਲ ਕਰਨਾ ਬਾਈ ਫਿਰ?
ਵੀਰ ਜੀ, ਵੇਖ ਲਓ, ਇਹਦਾ ਤੇ ਹੁਣ ਹਿਸਾਬ ਨਾਲ ਤੁਸੀਂ ਸਿਆਣੇ ਜੀ, ਤੁਸੀਂ ਆਪ ਹੀ ਦੱਸ ਦਿਓ ਵੀ ਬਗੀਚੇ ਵੀ ਇੰਨਾ ਕੁ ਮੁੱਲ ਕਰ ਲਾ ਇਹਦਾ।
ਹਾਂਜੀ, ਇਹ ਹੁਣ ਪਤਾ ਨਹੀਂ ਨਾ ਆਪ ਤੁਸੀਂ ਕਿੰਨੇ ਦੀ ਲੈਂਦੀ, ਉੱਚੀ ਲੈਂਦੀ ਆ ਕਿ ਜਾਂ ਆਪਾਂ ਚੀਜ਼ ਦੀ।
ਨਹੀਂ, ਤੁਹਾਨੂੰ ਪਤਾ ਜਿਹੜੀ ਚੀਜ਼ ਦਾ ਤੇ ਮੁੱਲ ਪਾ ਕੇ ਆਉਣਾ ਪੈਣਾ ਹਨਾ।
ਬਸ ਬਸ, ਇਹ ਤਾਂ ਗੱਲ ਹੈਗੀ।
ਸਹੀ ਆ ਕਿ ਗਲਤ ਆ?
ਹਾਂਜੀ ਹਾਂਜੀ,
ਜਿਹੜੀ ਚੀਜ਼ ਆ ਉਹਦਾ ਤੇ ਮੁੱਲ ਲਾ ਕੇ ਲਿਆਉਣਾ ਪੈਣਾ ਸੀ, ਕਿਉਂਕਿ ਜਿਹਨੇ ਢਾਈ ਲੱਖ ਰੁਪਈਆ ਲਾ ਕੇ ਲਿਆਂਦੀ ਆ, ਉਹਨੇ ਕਿਹੜੀ ਆਪਾਂ ਨੂੰ ਉਤਰਾ ਦੇ ਦੇਣੀ।
ਬਿਲਕੁਲ ਬਿਲਕੁਲ, ਇਹ ਜਿਗਰੇ ਨਾਲ ਹੀ ਇਹੋ ਜਿਹੀਆਂ ਚੀਜ਼ਾਂ ਲਈਆਂ ਜਾਂਦੀਆਂ ਵਾ। ਹੂੰ,
ਹੂੰ ਹੂੰ।
ਠੀਕ ਹੈ, ਠੀਕ ਹੈ ਜੀ।
ਬਾਕੀ ਚੈੱਕ ਪਾਸ ਆ,
ਨਹੀਂ, ਨਾਲੇ ਪਤਾ ਹੀ ਆ ਵੀ ਇਹੋ ਜਿਹੀ ਚੀਜ਼ ਜਿਗਰੇ ਨਾਲ ਲੈਣੀ ਪੈਣੀ।
ਜਿਗਰੇ ਨਾਲ ਲੈਣੀ ਪੈਣੀ। ਹਾਂਜੀ,
ਹੂੰ, ਕੀ ਫਿਰ ਅੱਜ ਦਾ ਫਿਰ ਇਹਦਾ ਰੇਟ?
ਵੇਖ ਲਓ ਵੀਰ ਜੀ, ਮੁੱਲ ਤੇ ਭਾਵੇਂ ਇਹਦਾ ਡੇਢ ਵੀ ਕਰ ਲਈਏ, ਇੱਕ ਤੀਹ ਵੀ ਕਰ ਲਈਏ, ਇੱਕ ਵੀਹ ਦੀ ਦੇ ਦਈਏ।
ਅੱਛਾ ਜੀ, ਹਾਂਜੀ, ਹਾਂ, ਨਾ ਹੀ ਦੱਸੀਏ ਜਿੱਥੇ ਕਿ ਛੱਡ ਹੀ ਦੇਣੀ ਫਿਰ।
ਤੁਸੀਂ ਆਪ ਹੀ ਫਿਰ ਕਰ ਦਿਓ।
ਛੱਡ ਦਈਏ ਫਿਰ, ਪੰਜ ਹੀ ਡਾ ਦਈਏ ਮੈਂ ਦੇਣਾ ਇੱਕ ਪੰਦਰਾਂ ਦੀ।
ਵੇਖ ਲਓ, ਵੇਖ ਲਓ ਜੇ ਸਹੀ ਲੱਗਦੀ ਇੱਕ ਪੰਦਰਾਂ ਦੀ ਤੇ।
ਨਹੀਂ, ਫਿਰ ਵੀ ਦੱਸ ਦਿਓ ਵੀ ਘਾਟਾ ਨਾ ਪੈ ਜੇ।
ਭਾਜੀ ਹਾਂ ਨਾ ਹੀ ਦੱਸੀਏ, ਬਿਲਕੁਲ ਜਿਹੜੀ ਹਾਂ ਨਾ ਹੀ ਆ, ਇੱਕ ਲੱਖ ਤੇ ਪੰਜ ਹਜ਼ਾਰ ਦੀ ਆਪਾਂ ਝੋਟੀ ਦੇ ਦਾਂਗੇ।
ਹਾਂ, ਅੱਛਾ, ਠੀਕ ਹੈ, ਠੀਕ ਹੈ। ਲਓ ਭਾਜੀ, ਇੱਕ ਲੱਖ ਪੰਜ ਹਜ਼ਾਰ ਦੀ, ਤੇ ਜੇ ਕੋਈ ਵੀਰ ਭਰਾ ਸਾਂਭ ਲੂਗਾ ਤੇ ਦੋ ਢਾਈ ਲੱਖ ਦੀ।
ਹਾਂਜੀ ਭਾਜੀ, ਤਿੰਨ ਲੱਖ ਤੋਂ ਪਾਰ ਆ ਝੋਟੀ ਹੁਣ, ਤਿੰਨ ਲੱਖ ਤੋਂ ਪਰੇ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਸਹੀ ਆ ਨਾ?
ਤੇ ਲਓ ਭਾਜੀ, ਦੁੱਧ ਦੱਧ ਵੀ ਚੰਗਾ ਵਾ।
ਇੱਧਰ ਵੇਖੋ, ਜੇ ਮੈਂ ਹੁਣ ਤੁਹਾਨੂੰ ਦੱਸਣ ਲੱਗਾ, ਜਿਹੜਾ ਵੀਰ ਆਪਣਾ ਸੱਜਰ ਮਹੀਂ ਲੈਂਦਾ ਦੇਸੀ ਦੀ, ਲੱਖ ਰੁਪਈਏ ਤੋਂ ਅੱਠ ਨੌਂ ਕਿਲੋ ਵਾਲੀ ਘੱਟ ਨਹੀਂ ਮਿਲਣ ਡਈ, ਨਹੀਂ ਨਾ ਮਿਲਦੀ ਭਾਜੀ?
ਹਾਂਜੀ, ਇਹ ਤਾਂ ਗੱਲ ਸਹੀ ਆ, ਬਿਲਕੁਲ ਬਿਲਕੁਲ ਸਹੀ ਗੱਲ।
ਠੀਕ ਆ, ਉਹਨੇ ਫੇਰ ਵੀ ਜੇ ਮੰਨ ਲਓ ਤੋਕੜ ਹੋ ਗਈ, ਇਹਨੇ ਪੰਜਾਹ ਹਜ਼ਾਰ ਦੀ ਰਹਿ ਜਾਣਾ ਏ।
ਹਾਂਜੀ ਹਾਂਜੀ,
ਇਹ ਆਪਾਂ ਨੌਂ ਕਿਲੋ ਹੀ ਦੁੱਧ ਆ, ਤੇ ਇਹਨੇ ਮੰਨ ਲਓ ਗੱਲ ਕਰਦੀ ਵੀ ਦੋ ਢਾਈ ਲੱਖ ਰੁਪਈਆ ਵਧਣਾ ਏ, ਉਹਨੇ ਘਟਣਾ ਜਿਹੜੀ ਆਪਾਂ ਨੱਬੇ ਹਜ਼ਾਰ ਦੀ ਲੱਖ ਦੀ ਲਈ ਤੋਂ ਇਹ ਸੱਜਰ, ਸਹੀ ਹੈ ਨਾ?
ਅੱਛਾ ਜੀ। ਵਧਣਾ ਵਧਣਾ ਇਹਨੇ ਸਹੀ, ਉਹਨੇ ਘਟਣਾ ਤੇ ਇਹਨੇ ਵਧਣਾ। ਹਾਂਜੀ, ਬਿਲਕੁਲ ਬਿਲਕੁਲ।
ਤੇ ਇੱਕ ਮੰਨ ਲਾ ਕੋਈ ਘਰ ਵੱਜੀ ਵੀ ਵਾਕਿਆ ਹੀ ਕੋਈ ਰਿਸ਼ਤੇਦਾਰ ਕੋਈ ਭੈਣ ਭਰਾ ਆਣ ਕੇ ਵੇਖੂ ਵੀ ਵਾਕਿਆ ਝੋਟੀ ਬੱਧੀ ਆ, ਘਰ ਦਾ ਸ਼ਿੰਗਾਰ ਆ, ਸਹੀ ਆ ਕਿ ਨਹੀਂ?
ਹਾਂ, ਫੱਬਦੀ ਆ ਖੁਰਲੀ ਤੇ ਵੱਜੀ ਵੀ, ਬਿਲਕੁਲ ਸਹੀ ਗੱਲ ਹੈ ਜੀ। ਲਓ ਬਾਈ ਜੀ, ਸਾਢੇ ਚੌਵਾਂ ਮਹੀਨੇ ਦੀ ਚੈੱਕ ਪਾਸ ਆ ਤੇ ਅੱਠ ਨੌ ਲੀਟਰ ਦੁੱਧ ਆ।
ਬਾਕੀ ਚਲੋ ਅੱਗੋਂ ਮੰਨ ਲਓ ਇਹਦੇ ਸ਼ੌਕੀਨ ਬੰਦੇ ਨੇ ਲੈਣੀ ਹੈ ਝੋਟੀ, ਜਿਹਨੂੰ ਜਿਹਨੂੰ ਪਰਖਿਆ ਇਹ ਪਸ਼ੂ ਬਾਰੇ ਉਹਨੇ ਖਰੀਦਣੀ ਆ, ਸਹੀ ਹੈ ਕਿ ਨਹੀਂ?
ਬਿਲਕੁਲ ਬਿਲਕੁਲ ਜੀ, ਜਿਹਨੂੰ ਨਾਲੇ ਪਤਾ ਵਾ, ਜਿਹਨੂੰ ਪਰਖਿਆ ਉਹਨੇ ਹੀ ਖਰੀਦਣਾ ਇਹਨੂੰ। ਹੂੰ, ਤੇ ਬਾਕੀ ਚਲੋ ਹੋ ਸਕਦਾ ਜਿਹੜੇ ਵੀਰ ਭਰਾ ਤੇ ਫਿੱਟ ਆਵੇ, ਬਹੁਤ ਹੀ ਚੰਗੀ ਆ।
ਹਾਂ ਹਾਂ, ਬਾਕੀ ਵੀਰ ਵੱਧ ਤੋਂ ਵੱਧ ਆ, ਇਹ ਵੀ ਨਹੀਂ ਗੱਲ ਆਪਾਂ ਕਹਿ ਦਈਏ ਵੀ ਸ਼ੌਕੀਨ ਹੀ ਆ, ਹਰ ਇੱਕ ਨੂੰ ਪਤਾ ਵੀ।
ਹਾਂਜੀ ਹਾਂਜੀ
ਨਾਲ ਇਹ ਵੀਰ ਜੀ ਹੁਣ ਮੰਨ ਲਓ ਪੰਜ ਸਾਢੇ ਪੰਜ ਛੇ ਮਹੀਨੇ ਤੇ ਰਹਿ ਗਏ ਸੂਣ ਚ, ਤੇ ਮੰਨ ਲਓ ਇਹ ਫੇਰ ਜਿੰਨੇ ਦੀ ਮਰਜ਼ੀ ਆ।
ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ, ਦੁੱਧ ਦੇਈ ਜਾਣਾ ਇਹਨਾਂ ਸਾਰੀਆਂ ਗਰਮੀਆਂ।
ਤੇ ਦੁੱਧ ਵੀ ਇਹਨੇ ਸਾਰੀ ਗਰਮੀਆਂ ਦੇਈ ਜਾਣਾ। ਹਾਂ, ਲਓ ਬਾਈ ਜੀ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ।
ਹਾਂਜੀ
ਕਰੋ ਚੈੱਕ, ਪਿੱਠ ਪੂਰਾ ਬਹੁਤ ਹੀ ਚੌੜਾ ਲੱਗਾ ਵਾ। ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਹਾਂਜੀ ਵੀਰ ਜੀ, ਇਸ ਇਹ ਸਾਢੇ ਅੱਠਾਂ ਨੌਂ ਮਹੀਨਿਆਂ ਦੀ ਜੇ ਝੋਟੀ, ਇਹਦਾ ਡੇਢ ਮਹੀਨਾ ਰਹਿ ਗਿਆ ਸੂਣ ਚ ਝੋਟੀ ਦਾ।
ਦੱਸਿਓ ਭਾਜੀ ਇਹਦੇ ਬਾਰੇ। ਅੱਛਾ ਜੀ। ਅੱਛਾ ਜੀ।
ਇਹ ਵੀ ਬੜੀ ਜੱਗੇ ਭਾਈ ਰਿਕਾਰਡ ਵਾਲੀ ਝੋਟੀ, ਪਿਓਰ ਮਰਾਂ ਨਸਲ ਦੀ ਵੀ ਝੋਟੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਵੀ ਡੇਢ ਪੌਣੇ ਦੋ ਮਹੀਨੇ ਰਹਿ ਗਏ ਸੂਣ ਚ।
ਠੀਕ ਹੈ ਠੀਕ ਹੈ। ਤੇ
ਇਹਦਾ ਰਿਕਾਰਡ ਚੌਦਾਂ ਕਿਲੋ ਦਾ ਜੇ ਪਹਿਲਣ ਦਾ।
ਅੱਛਾ ਜੀ, ਤੇ ਦੂਜੇ ਸੂਬੇ ਨੂੰ ਕੱਢਣਾ।
ਹਾਂਜੀ, ਬਾਕੀ ਕੱਦ ਵਜਨ ਇਹਦਾ ਵੀ ਵੇਖੋ, ਪੂਰੀ ਵੱਡੀ ਝੋਟੀ ਆ ਵੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਇਹਦਾ ਵੀ ਚੰਗਾ ਵਾ, ਜੈਡ ਬਲੈਕ ਆ ਗਈ ਇਹ ਵੀ।
ਹਾਂ, ਰਣਜੀਤ ਖੋਲ ਕੇ ਵਿਖਾ।
ਇਹ ਵੀ ਪੂਛ ਤੱਕ ਜਿਹੜੀ ਐਨ ਜੈਡ ਬਲੈਕ ਆ।
ਹਾਂਜੀ, ਜੈਡ ਬਲੈਕ ਬੜੀ ਨਸਲ ਦੀ ਝੋਟੀ ਆ।
ਇਹ ਵੀ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ।
ਇਹ ਵੀਰ ਜੀ ਕੋਈ ਮੰਨ ਲਓ ਜਿ- ਜਿੰਨੇ ਦੀ ਆਪਾਂ ਦੇਣੀ ਆ ਨਾ, ਇਹ ਡੇਢ ਮਹੀਨੇ ਨੂੰ ਤੋਂ ਡਬਲ ਆ।
ਹਾਂਜੀ, ਠੀਕ ਹੈ ਠੀਕ ਹੈ ਜੀ।
ਹਾਂਜੀ, ਆਪਾਂ ਲਿਖ ਕੇ ਦੇ ਦਿੰਦੇ ਡੇਢ ਡੇਢ ਲੱਖ ਦੀ ਝੋਟੀ ਆ ਜਦੋਂ ਸੂੰਦੀ ਆ।
ਲਓ ਬਾਈ ਜੀ, ਕਰੋ ਚੈੱਕ ਤੁਸੀਂ, ਕੱਦ ਕੁੱਦ ਬਹੁਤ ਹੀ ਤਗੜਾ ਇਹਦਾ ਵੀ।
ਹਾਂਜੀ, ਦੇਖੋ ਕੱਦ ਵਜਨ ਵੇਖੋ ਕਿੰਨਾ ਝੋਟੀ ਦਾ
ਤੇ ਸਾਢੇ ਅੱਠਾਂ ਮਹੀਨਿਆਂ ਦੀ ਜਿਹੜੀ ਚੈੱਕ ਪਾਸ ਬਿਲਕੁਲ।
ਆ, ਨੌਵਾਂ ਦੇ ਲਾਗੇ ਹੀ ਕੋਈ ਸਾਢੇ ਅੱਠਾਂ ਦਾ ਨੌਵਾਂ ਦੀ ਆ ਉਹਦਾ।
ਹਾਂਜੀ ਹਾਂਜੀ। ਤੇ ਪਿਛਲੇ ਸੂਬੇ ਜਿਹੜਾ ਪਹਿਲੇ ਸੂਬੇ ਦੁੱਧ ਚਵਾਇਆ ਇਹਨੇ ਸੋਲਾਂ ਚੌਦਾਂ ਪੰਦਰਾਂ ਲੀਟਰ ਜਿਹੜਾ ਦੁੱਧ ਭਰਿਆ ਪਹਿਲੇ ਸੂਬੇ।
ਵੇਖੋ ਝੋਟੀ ਕੱਦ ਵਜਨ ਵੇਖੋ ਚਰਨਜੀਤ ਭਾਜੀ, ਵੇਖੋ ਇਧਰ ਵਿਖਾਓ ਝੋਟੀ, ਇਹ ਵੀ ਹਰਿਆਣੇ ਦੀ ਝੋਟੀ ਆ। ਆ ਵੇਖੋ
ਠੀਕ ਹੈ ਠੀਕ ਹੈ। ਲਓ ਬਾਈ ਜੀ, ਐਨ ਜੈਡ ਬਲੈਕ ਪੂਛ ਤੱਕ ਹੀ।
ਤੇ ਕੱਦ ਵਜਨ ਇਹਦਾ ਵੇਖੋ ਭਾਜੀ, ਆ ਵੇਖੋ ਇਹਦਾ ਵੀ ਕੱਦ ਵਜਨ, ਪੂਰੀ ਵੱਡੀ ਝੋਟੀ ਆ।
ਲਓ ਬਾਈ ਜੀ, ਐ ਬੰਦੇ ਦੇ ਸਿਰ ਜਿੱਡੀ ਆ।
ਲੈ ਜਾ ਰਣਜੀਤ,
ਠੀਕ ਹੈ ਠੀਕ ਹੈ। ਕਰੋ ਜੀ ਚੈੱਕ ਬਾਕੀ ਫੇਸ ਕੁਆਲਿਟੀ। ਤੇ ਇਹ ਵੀ ਚੰਗੇ ਖਾਨਦਾਨ ਚੋਂ ਆ ਗਈ ਆ।
ਉਹਦਾ ਪਸ਼ੂ ਡਰਦੇ ਆ ਥੋੜਾ ਜਿਹਾ। ਹਾਂਜੀ,
ਤੇ ਚੌਦਾਂ ਪੰਦਰਾਂ ਲੀਟਰ ਜਿਹੜਾ ਇਹਨੇ ਪਹਿਲੇ ਸੂਏ ਨੇ ਦੁੱਧ ਕੱਢਿਆ, ਤੇ ਇਸ ਟਾਈਮ ਜਿਹੜੀ ਸਾਢੇ ਅੱਠਾਂ ਮਹੀਨਿਆਂ ਦੀ ਹੋ ਗਈ ਆ, ਤੇ ਡੇਢ ਮਹੀਨਾ ਜਿਹੜਾ ਵੀ ਵੀਰ ਸਾਂਭ ਲੂਗਾ ਤੇ ਰੁਪਈਏ ਡਬਲ ਕਰ ਦੂਗੀ ਆ।
ਪਹਿਲਾਂ ਨੇ ਪਾਇਆ ਜੀ। ਹਾਂਜੀ, ਡਬਲ ਕਰ ਜੂ ਭਾਜੀ।
ਤੇ ਕੀ ਮੁੱਲ ਬਾਈ ਇਹਦਾ ਫਿਰ?
ਮੈਂ ਤਾਂ ਕਹਿੰਦਾ ਇਹ ਵੀ ਉਹਨੇ ਦੀ ਦੇ ਦਈਏ।
ਇੱਕ ਪੰਜ ਦੀ ਨਹੀਂ ਕਰੀਏ, ਥੋੜੀ ਜਾਇਜ਼ ਕਰ ਦਈਏ,
ਹਾਂਜੀ, ਲੱਖ ਦੀ ਦੇ ਦਈਏ,
ਕਰੀਏ ਲੱਖੋਂ ਅੰਦਰ।
ਕਰੋ ਦੱਸੋ।
ਕਿੰਨਾ, ਦੋ ਛੱਡ ਦਈਏ ਕਿ ਵੱਧ?
ਨਹੀਂ ਵੇਖ ਲਓ ਜਿੰਨੇ ਛੱਡਦੇ ਆ, ਪੰਜ ਛੱਡ ਦਈਏ ਚਰਨਜੀਤ ਭਾਜੀ।
ਪੰਜ।
ਛੱਡ ਦੋ, ਛੱਡ ਦੋ, ਜਿੰਨੇ ਛੱਡਣਾ ਛੱਡ ਦਿਓ, ਜਿੰਨੇ ਜੀ ਕਰਦਾ ਕਿ।
ਹਾਂਜੀ, ਜਿੰਨੇ ਜੀ ਕਰਦਾ। ਹਾਂ ਨਾ ਹੀ ਭਾਜੀ ਕਰੀਏ ਹੈ।
ਅੱਛਾ
ਚਰਨਜੀਤ ਭਾਜੀ ਹੱਸਦੇ ਆ। ਆਪਾਂ ਖੁੱਲੀਆਂ ਛੋਟਾਂ ਹੀ ਹੋਣੀਆਂ ਆਪਾਂ।
ਖੁੱਲੀਆਂ ਛੋਟਾਂ ਹੋਣੀਆਂ ਅੱਜ, ਖੁੱਲੀਆਂ ਖੁੱਲੀਆਂ।
ਹਾਂ ਨਾ ਹੀ ਪਤਾ ਕੀ ਆ,
ਹਾਂਜੀ,
ਹੂੰ।
ਹਾਂ ਨਾ ਹੀ ਪਚਾਸੀ ਹਜ਼ਾਰ ਦੀ ਝੋਟੀ ਦਵਾਂਗੇ।
ਪਚਾਸੀ ਦੀ।
ਹਾਂਜੀ ਹਾਂਜੀ,
ਠੀਕ ਹੈ ਠੀਕ ਹੈ। ਲਓ ਚਲੋ ਵੇਖ ਲਓ, ਬਾਕੀ ਇਹ ਹੈ ਕਿ ਘਾਟਾ ਨਾ ਪਾਵੇ ਤੁਹਾਨੂੰ ਵੀ, ਤੇ ਚਲੋ ਅਗਲੇ ਲੈਣ ਵਾਲੇ ਨੂੰ ਨਾ ਵੱਧ ਲੱਗੇ ਹਨਾ।
ਬਾਹਲਾ ਹੀ ਥੱਲੇ ਆ ਗਿਆ ਕੰਮ। ਹਾਂ, ਇਹ ਤਾਂ ਮੂੰਹ ਚੋਂ ਨਿਕਲ ਗਿਆ।
ਹਾਂ ਬਿਲਕੁਲ ਬਿਲਕੁਲ। ਹਾਂਜੀ, ਮੂੰਹ ਨਿਕਲ ਗਿਆ ਤਾਂ ਮੇਰੇ ਸਾਲਾ ਹੁਣ ਉਹ ਸੱਚ ਉਹ ਪਚਾਨਵੇਂ ਹਜ਼ਾਰ ਕਹਿਣਾ ਸੀ, ਉਹ ਪਚਾਸੀ ਨਿਕਲ ਗਿਆ ਅੱਜ ਮੂੰਹ।
ਅੱਛਾ,
ਹੈਂ, ਚਲੋ ਕੋਈ ਨਹੀਂ, ਕੋਈ ਨੀ।
ਚਲੋ ਕੋਈ ਨਹੀਂ ਯਾਰ, ਜੋ ਨਿਕਲ ਗਿਆ ਨਿਕਲ ਗਿਆ ਕਿ ਨਹੀਂ?
ਠੀਕ।
ਨਹੀਂ ਵੇਖ ਲਓ, ਜੇ ਤੇ ਘਾਟਾ ਤੇ ਕੋਈ ਗੱਲ ਨਹੀਂ, ਉਹ
ਨਹੀਂ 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 ਭਾਜੀ, ਕੋਈ ਨਹੀਂ, ਗੁਰੂ ਰਾਮਦਾਸ ਜਿਹੜਾ ਵੀ ਲਵੇ ਉਹਨੂੰ ਲੈਣੀਆਂ ਦਵੇ, ਕੋਈ ਗੱਲ ਨਹੀਂ ਆ, ਕੋਈ ਗੱਲ ਨਹੀਂ, ਉਹਨੂੰ
ਲੈਣੀਆਂ ਲਾਭ ਕਰੇ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਠੀਕ।
ਠੀਕ ਹੈ।
ਮਹਾਰਾਜ ਲੈਣੀਆਂ ਦਵੇ, ਕੋਈ ਗੱਲ ਨਹੀਂ ਆ।
ਲਓ ਭਾਜੀ, ਪਚਾਸੀ ਹਜ਼ਾਰ ਬਾਈ ਕਹਿੰਦਾ ਤੇ ਚਲੋ ਜੋ।
ਜੇ ਨਿਕਲ ਗਿਆ ਮੂੰਹ ਚੋਂ ਤਾਂ ਨਿਕਲ ਗਿਆ। ਪਿੱਛੇ ਜੇ ਵੇਖਿਆ ਆਪਾਂ ਵੀਡੀਓ ਬਣਾਉਂਦੇ ਆ ਦੋ ਕੁ ਮਹੀਨੇ ਪਹਿਲਾਂ, ਉਹ ਮੈਂ ਝੋਟੀ ਲਈ ਸੀ ਅਠੱਤਰ ਹਜ਼ਾਰ ਦੀ ਤੇ ਮਨਜੋਤ ਨੇ ਕਹਿਤਾ ਵੀ ਪਝੱਤਰ ਦੀ ਦੇ ਦਾਂਗੇ, ਪਤਾ ਜੇ?
ਹਾਂਜੀ ਹਾਂਜੀ ਹਾਂਜੀ। ਆਹ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਉਹ ਮੁੜ ਕੇ ਮੈਂ ਪਝੱਤਰ ਹਜ਼ਾਰ ਦੀ ਮੈਨੂੰ ਦੇਣੀ ਪਈ। ਮੈਂ ਕਿਹਾ ਵੀ ਬਾਕੀ ਕੋਈ ਗੱਲ ਨਹੀਂ ਆ, ਮੰਨ ਲਾ ਜਿਹੜੀ ਹੁਣ ਮੂੰਹ ਚੋਂ ਨਿਕਲ ਗਈ ਗੱਲ ਨਿਕਲ ਗਈ।
ਆਹੋ, ਚਲੋ ਕੋਈ ਗੱਲ ਨਹੀਂ ਕਿਸੇ ਵੇਲੇ। ਹਾਂ
ਬਾਕੀ ਚਰਨਜੀਤ ਭਾਜੀ ਵੇਖੋ, ਮੇਰੇ ਕੋਲ ਲਿਖਾ ਲਓ,
ਹਾਂ, ਬਾਕੀ ਕੋਈ ਸ਼ੱਕ ਨਹੀਂ ਝੋਟੀ ਦੇ ਵਿੱਚ, ਕਰੋ ਚੈੱਕ ਤੁਸੀਂ।
ਹੂੰ
ਬੇਸ਼ੱਕ ਮੇਰੇ ਕੋਲ ਕੋਈ ਵੀਰ ਇੱਕ ਤੀਹ ਦੀ ਸਾਈ ਲੈ ਜੇ ਇਹਦੀ ਝੋਟੀ ਦੀ,
ਹੂੰ
ਅੱਛਾ, ਸੱਜਰ ਦੀ।
ਸੱਜਰ ਦੀ। ਆਪਾਂ ਬਹੁਤਾ ਨਹੀਂ ਕਹਿੰਦੇ, ਝੋਟੀ ਡੇਢ ਦੀ ਆ, ਠੀਕ ਹੈ ਨਾ, ਸੁੰਦੀ ਬੜੇ ਟਿਕਾਣੇ ਤੇ ਆ।
ਠੀਕ ਹੈ ਠੀਕ ਹੈ। ਲਓ ਹਾਂਜੀ, ਬਿਲਕੁਲ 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 ਸਹੀ ਗੱਲ ਹੈ ਜੀ।
ਹੂੰ ਹੂੰ ਹੂੰ।
ਹਾਂਜੀ,
ਲਓ ਭਾਜੀ, ਕੱਦ ਕਾਠ ਬਹੁਤ ਹੀ ਤਗੜਾ ਤੇ ਸਿੰਗਲ ਹੱਡੀ ਆ ਤੇ ਦੁੱਧ ਨੂੰ ਵੀ ਖਰੀ ਆ।
ਮੰਨ ਲਓ। ਹਾਂਜੀ, ਹੂੰ
ਤੇ ਆ ਜਾਓ ਹੁਣ ਤੀਜੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਵੇਖੋ ਭਾਜੀ, ਇਹ ਵੀ ਝੋਟੀ, ਇਹ ਵੀ ਨਗੀਨਾ ਵੇਖੋ, ਇਹ ਥੱਲੇ ਦਸ ਕਿਲੋ ਠੰਡਾ ਕਰਕੇ ਦੁੱਧ ਜੇ ਭਾਜੀ, ਤੇ ਇਹ ਵੀ ਦੂਜਾ ਸੂਆ ਸੂਈ ਜੇ, ਤੇ ਇਹਦੇ ਮਗਰ ਵੀ ਕੱਟੀ ਜੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਠੀਕ ਹੈ। ਲਓ ਭਾਜੀ, ਫੀਮੇਲ ਕਾਫ ਜੇ ਤੇ ਦਸ
ਹਾਂ ਰਣਜੀਤ, ਖੋਲ ਕੇ ਵਿਖਾ।
ਖੋਲ ਕੇ ਦਿਖਾ।
ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ ਤੇ ਕੱਦ ਕਾਠ ਇਹਦਾ ਵੀ ਬਹੁਤ ਤਗੜਾ ਵਾ, ਕਰੋ ਜੀ ਚੈੱਕ।
ਹਾਂਜੀ ਹਾਂਜੀ, ਸੂਈ ਮਹੀਨੇ ਦੇ ਲਾਗੇ ਹੈਗੀ ਜੇ, ਤੇ ਥਣ ਭਾਂਡਾ ਵਿਖਾਓ ਝੋਟੀ ਦਾ, ਵੇਖੋ
ਅੱਛਾ ਜੀ। ਠੀਕ ਹੈ ਠੀਕ ਹੈ ਜੀ। ਲਓ ਭਾਜੀ, ਸੂਈ ਨੂੰ ਕੋਈ ਮਹੀਨੇ ਕੁ ਦੇ ਆਸ-ਪਾਸ ਟਾਈਮ ਜਿਹੜਾ ਹੋ ਗਿਆ ਵਾ ਤੇ ਥਣ ਭਾਂਡਾ ਕਰੋ ਚੈੱਕ ਤੁਸੀਂ।
ਵੇਖੋ,
ਤੇ ਥਣ ਥੁਣ ਵੀ ਚੰਗਾ ਲੱਗਾ ਵਾ, ਐਨ ਗਿੱਟ ਗਿੱਟ ਤੇ ਥਣ ਲੱਗਾ ਵਾ।
ਤੇ ਕੱਦ ਵਜਨ ਵੇਖੋ ਚਰਨਜੀਤ ਭਾਜੀ, ਪੂਰੀ ਜੈਡ ਬਲੈਕ।
ਤੇ ਆ ਇਹ ਵੀ ਜੈਡ ਬਲੈਕ ਵਿੱਚ ਗਈ ਆ ਤੇ ਪੂਛ ਤੇ ਜ਼ਰੂਰ ਥੋੜੇ ਵਾਲ ਚਿੱਟੇ ਆ, ਬਾਕੀ ਐਨ ਜੈਡ ਬਲੈਕ।
ਬੋਲ ਦੇ ਬੋਲ, ਪੂਰੀ ਵੱਡੀ ਝੋਟੀ ਆ ਇਹ ਵੀ।
ਕਰੋ ਜੀ ਇਹ ਵੀ।
ਮੰਨ ਲਾ ਜਿਹੜਾ ਵੀਰ ਆਊਗਾ ਨਾ ਸਾਡੇ ਕੋਲ, ਕੋਈ ਵੀ ਪਸ਼ੂ ਇੱਥੇ ਪਸੰਦ ਆਉਣਗੇ ਆਣ ਕੇ।
ਠੀਕ ਹੈ ਠੀਕ ਹੈ ਜੀ। ਲਓ ਜੀ, ਪਸ਼ੂ ਜਿਹੜੇ ਚੌਵੇਂ ਦਿਖਾਉਣੇ, ਚੌਵੇਂ ਟੌਪ ਤੋਂ ਟੌਪ ਦੇ ਆ ਤੇ ਕਰੋ ਚੈੱਕ।
ਸਹੀ ਹੈ ਕਿ ਨਹੀਂ ਭਾਜੀ? ਬਸ
ਬਾਕੀ ਰੇਟ ਚਲੋ ਜ਼ਰੂਰ ਤਾਂ ਠਾਂ ਹੋਣਗੇ, ਬਾਕੀ ਪਸ਼ੂ ਬਹੁਤ ਹੀ ਚੰਗੇ ਆ।
ਰੇਟ ਤੁਹਾਨੂੰ ਪਤਾ ਬਗੀਚੇ ਦੇ ਭਾਜੀ ਹੁੰਦੇ ਹੀ ਜਾਇਜ਼ ਜੀ।
ਹੂੰ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ,
ਤੇ ਇਹਦਾ ਫਿਰ ਕੀ ਮੁੱਲ ਕਰਨਾ ਬਾਈ?
ਵੇਖ ਲਓ, ਇਹ ਤੇ ਸੱਜਰੀ ਆ, ਹਿਸਾਬ ਨਾਲ ਮਹੀਨੇ ਦੇ ਲਾਗੇ ਬੰਨੇ ਸੂਈ ਆ।
ਹਾਂਜੀ ਹਾਂਜੀ।
ਇਹਦਾ ਮੁੱਲ ਭਾਜੀ ਕਰਨ ਨੂੰ ਭਾਵੇਂ ਆਪਾਂ ਲੱਖ ਕਰੀਏ, ਪਚਾਨਵੇਂ ਦੀ ਦੇ ਦਈਏ
ਅੱਛਾ ਜੀ। ਇਹ ਵੀ ਫਿਰ ਹਾਂ ਨਾ ਹੀ ਦੱਸੀਏ, ਜਿੱਥੇ ਕਿ ਫਿਰ ਛੱਡ ਹੀ ਦੇਣੀ ਹੈ।
ਬਸ। ਹਾਂ ਨਾ ਹੀ ਭਾਈ, ਹਾਂ ਨਾ ਹੀ, ਨੱਬੇ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂ ਨਾ ਹੀ ਦੱਸੀਏ। ਠੀਕ ਹੈ ਠੀਕ ਹੈ। ਲਓ ਬਾਈ ਜੀ, ਨੱਬੇ ਹਜ਼ਾਰ ਦੀ ਤਾਂ ਦਸ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ ਤੇ ਪਿੱਛੇ ਵੀ ਫੀਮੇਲ ਕਾਫ ਜੇ ਤੇ ਮਹੀਨੇ ਦੇ ਲਗਭਗ ਟਾਈਮ ਹੋ ਗਿਆ ਸੂਈ ਨੂੰ ਤੇ ਨੱਬੇ ਹਜ਼ਾਰ ਦੇ ਵਿੱਚ ਦੋ ਪਸ਼ੂ ਮਿਲ ਜਾਣੇ ਆ।
ਠੰਡਾ ਕਰਕੇ ਕੋਈ ਕੰਡੇ ਤੇ ਵੀਰ ਰੱਖ ਕੇ ਲੈ ਜੀ ਦੁੱਧ ਦਾ। ਹਾਂਜੀ, ਕੱਟੀ ਬਹੁਤ ਸ਼ਾਨਦਾਰ, ਮਹੀਨੇ ਦੇ ਲਾਗੇ ਬੰਨੇ ਸੂਈ ਜੇ।
ਕਰੋ ਜੀ ਚੈੱਕ ਬਾਕੀ।
ਹਾਂਜੀ, ਦੁੱਧ ਸੇਵਾ ਵਾਲਾ ਵੀਰ ਲੈ ਗਿਆ ਤੇ ਬਾਰਾਂ ਕਿਲੋ ਤੋਂ ਪਲੱਸ ਕਰ ਜੂ ਝੋਟੀ।
ਅੱਛਾ ਜੀ।
ਹਾਂਜੀ ਹਾਂਜੀ, ਵੇਖੋ ਭਾਜੀ, ਨਗੀਨਾ ਹੀ ਲਿਆਂਦਾ ਜੀ ਅੱਜ ਕੱਢ ਕੇ, ਇਹ ਨੀਲੀ ਰਾਵੀ ਦਾ ਨਗੀਨਾ ਆ ਗਿਆ ਜੀ।
ਠੀਕ ਹੈ ਠੀਕ ਹੈ। ਲਓ ਬਾਈ, ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਬਾਰਾਂ ਲੀਟਰ ਚਵਾਈ ਜਾਊਗੇ। ਠੀਕ ਹੈ। ਇਹ ਨੀਲੀ ਰਾਵੀ ਦਾ ਆ ਗਿਆ। ਠੀਕ ਹੈ ਠੀਕ ਹੈ। ਲਓ ਬਾਈ, ਨੀਲੀ ਰਾਵੀ।
ਇਹ ਸਾਡੇ ਮੰਨ ਲਾ ਬਾਰਡਰ ਏਰੀਏ ਦੀ ਸ਼ਾਨ ਆ, ਠੀਕ ਹੈ ਨਾ?
ਹਾਂਜੀ ਹਾਂਜੀ। ਕਰੋ ਜੀ ਬਾਈ ਜੀ ਫੇਸ ਕੁਆਲਿਟੀ ਚੈੱਕ।
ਹਾਂਜੀ, ਵਿਖਾ।
ਤੇ ਇਹ ਵੀ ਰੋਕੜ ਕੱਪੜੇ ਜਾਂ ਕਿੱਦਾਂ?
ਇਹ ਵੀਰ ਜੀ ਹੈਗੀ ਜੇ ਤੇਰਾਂ ਫਰਵਰੀ ਦੀ ਬਣੀ ਜੇ, ਤੇ ਡੇਢ ਤੋਂ ਪੌਣੇ ਦੋ ਦੇ ਵਿੱਚ ਚੈੱਕ ਪਾਸ ਜੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਡੇਢ ਤੋਂ ਪੌਣੇ ਦੋ ਦੇ ਵਿੱਚ ਮੰਨ ਲਓ ਚੈੱਕ ਪਾਸ ਹੈ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਪੌਣੇ ਦੋ ਮਹੀਨਿਆਂ ਦੀ ਲਾ ਲੇ ਕੋਈ ਵੀ।
ਅੱਛਾ, ਯਾਨੀ ਕਿ ਪੰਜਾਹ ਪਚਵੰਜਾ ਦਿਨ ਹੋ ਗਏ ਆਗੇ।
ਪੰਜਾਹਾਂ ਦਿਨਾਂ ਦੀ ਚੈੱਕ ਪਾਸ ਜੇ ਤੇ ਛੇ ਕਿਲੋ ਦੇ ਥੱਲੇ ਦੁੱਧ ਜੀ।
ਠੀਕ ਹੈ, ਠੀਕ ਹੈ। ਲਓ ਜੀ, ਕਰੋ ਚੈੱਕ। ਠੀਕ ਹੈ, ਠੀਕ ਹੈ। ਤੇ ਸੱਜਣ ਨੇ ਕਿੰਨਾ ਕੁ ਭਰਿਆ ਦੁੱਧ ਫਿਰ?
ਹਾਂਜੀ, ਇਹ ਤੇ ਵੀਰ ਜੀ ਬਾਰਾਂ ਕਿਲੋ ਹੀ ਝੋਟੀ ਦੁੱਧ ਦਿੰਦੀ ਰਹੀ ਜੇ, ਥੋੜੀ ਜਿਹੀ ਵੀਰ ਕੋ ਸਾਂਭ ਘੱਟ ਹੋਈ ਇਹਦੀ।
ਅੱਛਾ ਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ, ਨੀਲੀ ਰਾਵੀ ਪਿਓਰ ਆ ਭਾਜੀ, ਵਿਖਾ ਦਿਓ ਤੁਸੀਂ ਬਾਕੀ ਸਾਰੀਆਂ ਨਿਸ਼ਾਨੀਆਂ।
ਲਓ ਜੀ, ਬਾਰਾਂ ਲੀਟਰ ਦਾ ਸੱਜਰ ਦਾ ਰਿਕਾਰਡ ਆ। ਤੇ ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ ਕਵਰ ਕਰਦੀ ਹੈ, ਸੂਲ ਤੱਕ ਹੀ ਨਿਸ਼ਾਨੀ ਆ ਗਈ ਹੈ।
ਹਾਂਜੀ, ਤੇ ਚਾਰੂ ਇੰਨੀ ਜ਼ਿਆਦੀ ਆ, ਵੇਖ ਲਓ ਢੋਲਕੀ ਬਣੀ ਸਵੇਰੇ ਹੀ ਹੈਗੀ ਆ, ਢੋਲ ਵਾਂਗੂ ਬਣੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ, ਚਾਰੂ ਚੂਰੂ ਵੀ ਬਹੁਤ ਜ਼ਿਆਦਾ ਕਰੋ, ਥਣ ਥੁਣ ਵੀ ਚੰਗਾ ਲੱਗਾ ਜੇ।
ਹਾਂਜੀ ਹਾਂਜੀ, ਵੇਖੋ ਆਹ ਚਮੜੀ ਵੇਖੋ ਭਾਜੀ।
ਤੇ ਬਾਕੀ ਜਿਹੜੀਆਂ ਨਿਸ਼ਾਨੀਆਂ ਚੈੱਕ ਕਰੋ, ਸੂਲ ਤੱਕ ਹੀ ਆ ਗਈਆਂ ਜੇ।
ਹਾਂਜੀ,
ਠੀਕ ਹੈ ਜੀ। ਲਓ ਬਾਈ ਜੀ, ਕਰੋ ਲਾਗੇ ਤੋਂ ਥਣ ਭਾਂਡਾ ਚੈੱਕ।
ਤੇ ਸਿੰਗੀ ਵੇਖੋ ਇਹਦੀ ਚਰਨਜੀਤ ਭਾਜੀ, ਸਿੰਗੀ ਵੇਖੋ ਕਿੱਡੀ ਗੋਲ ਸਿੰਗੀ ਲੱਗੀ ਝੋਟੀ ਨੂੰ।
ਤੇ ਲਾਗੇ ਤੋਂ ਤੁਹਾਨੂੰ ਆਪਾਂ ਚੈੱਕ ਕਰਾਉਂਦੇ, ਫੇਸ ਕੁਆਲਿਟੀ ਵੀ ਦੇਖੋ, ਮਣਕੀ ਅੱਖ ਵਾਲੀ ਆ ਗਈ ਏ।
ਹੈਂ, ਮਣਕੀ ਅੱਖ ਆ ਗਈ ਤੇ ਟੇਢੇ ਕੱਟ ਵਾਲੀ ਜੇ।
ਹਾਂਜੀ, ਤੇ ਇਹਦਾ ਕੀ ਮੁੱਲ ਫਿਰ ਬਾਈ?
ਹਾਂਜੀ, ਇਹਦਾ ਮੁੱਲ ਆਪਾਂ ਭਾਜੀ ਬਿਲਕੁਲ ਜਾਇਜ਼ ਹੀ ਪਾ ਦੇਣਾ ਅੱਜ, ਤੋਹਫਾ ਹੀ ਆ।
ਇਹ ਤੋਹਫਾ। ਅੱਛਾ ਜੀ, ਚਲੋ ਜਾਣ ਦੋ ਇੱਕ ਤੋਹਫਾ।
ਹਾਂਜੀ, ਇਹ ਦੇ ਦਈਏ ਪਚਵੰਜਾ ਦੀ,
ਹਾਂ, ਨਹੀਂ, ਇਹ ਵੀ ਫਿਰ ਜਿੱਥੇ ਕੋਈ ਛੱਡ ਕਰਦੇ, ਹਜ਼ਾਰ ਹੋਰ ਛੱਡ ਦੇ।
ਪੰਜਾਹ ਦੀ ਦੇ ਦਈਏ ਭਾਜੀ। ਭਾਜੀ ਹਾਂ ਨਾ ਪੰਤਾਲੀ ਹਜ਼ਾਰ ਦੀ ਝੋਟੀ ਜੀ, ਪਰ ਮਿਲਣੀ ਨਹੀਂ ਬਾਹਰੋਂ।
ਲਓ ਬਾਈ ਜੀ, ਪੰਤਾਲੀ ਹਜ਼ਾਰ ਦੀ ਤੇ ਤੋਕੜ ਗੱਭਣ, ਬਿਲਕੁਲ ਸਹੀ ਗੱਲ ਆ।
ਵੇਖੋ ਥੱਲਿਓਂ ਵੇਖੋ ਜਦੋਂ ਸੱਜਣ ਹੁੰਦੀ ਝੋਟੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਿੰਨਾ ਦੁੱਧ ਦੱਸਿਆ?
ਹਾਂ, ਦੁੱਧ ਭਾਜੀ ਛੇ ਕਿਲੋ ਜੇ ਉੱਥੋਂ ਘਰੋਂ ਵਾਲਿਆਂ ਕੋਲ ਚੋ ਕੇ ਲੀਟਰ ਨਾ, ਉੱਪਰੇ ਥਾਣ ਕੇ ਕਿਲੋ ਅੱਧਾ ਕਿਲੋ ਦਾ ਫਰਕ ਪੈ ਸਕਦਾ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਛੇ ਲੀਟਰ ਦੁੱਧ ਬਾਈ ਨੇ ਚੋ ਕੇ ਲਿਆਂਦਾ ਵਾ।
ਹਾਂਜੀ, ਤੇ ਇੱਕ ਹੋਰ ਗੱਲ ਜੱਗੇ ਭਾਜੀ ਹੈਗੀ ਜੇ, ਕੋਈ ਵੀਰ ਸੇਵਾ ਵਾਲਾ ਲੈ ਗਿਆ ਮੇਰੇ ਕੋਲ ਖਾਲੇ ਪੰਦਰਾਂ ਦਿਨਾਂ ਨੂੰ ਸੱਤ ਅੱਠ ਕਿਲੋ ਝੋਟੀ ਦੁੱਧ ਕਰ ਜੂਗੀ।
ਹਾਂਜੀ। ਅੱਛਾ ਜੀ।
ਹਾਂਜੀ, ਸੇਵਾ ਨਹੀਂ ਜੇ ਮਾਸਾ ਵੀ ਹੋਈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਆ ਨੱਥ ਵੇਖੋ ਕਿੱਥੋਂ ਤੱਕ ਖੁੱਬੀ ਇਹਦੀ, ਆ ਕੱਢੀ ਤੁਹਾਡੇ ਸਾਹਮਣੇ ਹੁਣੇ ਹੀ, ਠੀਕ ਹੈ ਨਾ?
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ। ਲਓ ਬਾਈ ਜੀ, ਜੇ ਕੋਈ ਵੀਰ ਭਰਾ ਸਾਹ ਬੜਾ ਲੈ ਜਾਊਗਾ ਤੇ ਪੈਸੇ ਲਾਇਆਂ ਦਾ ਮੁੱਲ ਮੋੜ ਜੂਗੀ ਕਰਮ ਵਾਲੀ।
ਦੁੱਧ ਅੱਠ ਕਿਲੋ ਕਰ ਜੂ ਝੋਟੀ। ਤੇ ਹੁਣ ਮੇਰਾ ਵੀਰ ਮੈਨੂੰ ਕੋਈ ਇਹ ਨਾ ਕਵੇ ਵੀ ਚਾਲੀ ਲੱਲਾ ਬਗੀਚੇ ਵੀਰ ਬਤਾਲੀ ਲੱਲਾ, ਉਹੋ ਹੀ ਵੀਰ ਗੱਲ ਕਰੇ ਵੀ ਜਿੰਨੇ ਹੁਣ ਇਹ ਮਹੀਂ ਲੈਣੀ ਆ, ਠੀਕ ਹੈ ਨਾ?
ਅੱਛਾ ਜੀ। ਠੀਕ ਹੈ, ਠੀਕ ਹੈ।
ਕਹਿ ਦਿੰਦੇ ਤੁਸੀਂ ਭਾਜੀ ਮੈਨੂੰ ਕਈ ਵੀਰ ਨਾ ਫੋਨ ਫੋਨ ਲਾ ਕੇ ਕਹਿੰਦੇ ਵੀਰ ਜੀ ਤੁਸੀਂ ਮੰਗੇ, ਮੈਂ ਮੰਗੇ ਤੇ ਅਸੀਂ ਮੰਗਣ ਨੂੰ ਤੇ ਇਹਦਾ ਸੱਠ ਮੰਗਦੇ ਆ,
ਬਿਲਕੁਲ ਬਾਈ ਜੀ, ਜਾਇਜ਼ ਮੁੱਲ ਪਾਤਾ ਪੰਤਾਲੀ ਹਜ਼ਾਰ। ਆਹੋ,
ਹੂੰ।
ਠੀਕ ਹੈ ਨਾ? ਉਹੋ ਹੀ ਵੀਰ ਹੁਣ ਜਿਹੜਾ ਆਪਾਂ ਰੇਟ ਪਾਇਆ ਸਿਰਫ ਆਪਾਂ ਉਹੋ ਹੀ ਰੇਟ ਆ, ਠੀਕ ਹੈ ਨਾ?
ਸਹੀ ਗੱਲ ਹੈ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਛੋਟ ਛੱਪੇ ਵਾਲਾ ਹੀ ਵੀਰ ਨੇ ਰੇਟ ਪਾਇਆ ਵਾ, ਜਿੱਥੋਂ ਸੌ ਦੋ ਸੌ ਛੋਟ ਹੀ ਹੋਣੀ ਆ।
ਛੋੜ ਛੱਪੇ ਵਾਲਾ ਹੀ ਕੰਮ ਜੀ। ਹਾਂਜੀ, ਬਾਕੀ ਉਹ ਸਾਡੀ ਮਰਜ਼ੀ ਆ ਵੀ ਜਦੋਂ ਸਾਨੂੰ ਪੈਸੇ ਦੇਣੇ ਅਸੀਂ ਪੰਜ ਸੌ ਕਰ ਦਈਏ, ਹਜ਼ਾਰ ਕਰ ਦਈਏ, ਸੌ ਕਰ ਦਈਏ, ਉਹ ਮੌਕੇ ਤੇ ਹਨਾ।
ਠੀਕ ਹੈ, ਠੀਕ ਹੈ, ਉਹ ਮੌਕੇ ਤੇ। ਠੀਕ ਹੈ, ਠੀਕ ਹੈ ਜੀ।
ਹਾਂ
ਤੇ ਬਾਕੀ ਬਾਈ ਜੀ, ਪਸ਼ੂਆਂ ਦੇ ਹਿਸਾਬ ਨਾਲ ਬਿਲਕੁਲ ਨਾਰਮਲ ਰੇਟ ਆ।
ਹਾਂਜੀ, ਆ ਥਣ ਭਾਂਡਾ ਚਰਨਜੀਤ ਭਾਜੀ ਫੇਰ ਵਿਖਾਓ ਝੋਟੀ ਦਾ।
ਕਰੋ ਜੀ ਚੈੱਕ ਤੁਸੀਂ ਵੀ। ਠੀਕ ਹੈ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆ ਤੁਹਾਨੂੰ।
ਨਹੀਂ ਇਹ ਕਿਤੇ ਨਜ਼ਾਰਾ ਨੀਂਦਾਂ ਆਉਂਦੀਆਂ ਚੋਣ ਲੱਗਿਆ ਤੇ ਵੇਖੋ ਸਾਰਾ ਨੀਂਦਾਂ ਆਉਂਦੀਆਂ ਜੇ ਚੋਈਏ, ਬਹੁਤ ਸਾਫ਼ ਝੋਟੀ ਆ।
ਲਓ ਬਾਈ ਜੀ, ਥਣ ਥੁਣ ਤੇ ਚੱਡਾ ਚੁੱਡਾ ਬਹੁਤ ਹੀ ਚੰਗਾ ਬਣਾਇਆ ਵਾ। ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ।
ਹਾਂਜੀ, ਦੇਖੋ।
ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ ਜੀ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਵੀਰਾਂ ਭਰਾਵਾਂ ਦਾ।
ਹਾਂਜੀ।